ਜਿਹੜੀ ਅਕਾਲੀ ਦਲ ਅੰਮ੍ਰਿਤਸਰ ਆ, ਉਹ ਇਸ ਗੱਲ ਤੇ ਖੜੀ ਆ ਵੀ ਪੰਜਾਬ ਕੋਲੋਂ ਆਪਣੀ ਸਿਆਸਤ ਹੋਵੇ, ਪੰਜਾਬ ਕੋਲੋਂ ਆਪ ਦਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਜਿਹੜਾ ਹੋਵੇ, ਉਹ ਉਹਦੀ ਗੱਲ ਕਰ ਰਹੀ ਆ। ਸੋ ਜੇ ਆਪਾਂ ਦੇਖੀਏ ਪਰ ਕਿਵੇਂ ਸਾਰਿਆਂ ਨੇ ਰਲ ਕੇ ਆਈਸੋਲੇਟ ਕਰਤਾ, ਕਿਵੇਂ ਵੋਟਾਂ 'ਚ ਜਦੋਂ ਤੁਸੀਂ ਗੱਲ ਜਿਹੜੀ ਕਹੀ ਵੀ ਮਾਨ ਸਾਹਿਬ ਕੋਲੋਂ ਜਿਹੜੇ ਬੰਦੇ ਬੈਠਣ ਤੋਂ ਡਰਦੇ ਆ, ਉਹ ਉਹਨਾਂ ਦੀ ਕਮਜ਼ੋਰੀ ਆ, ਉਹ ਕਮਜ਼ੋਰ ਬੰਦੇ ਆ, ਕਿਉਂਕਿ ਗੱਲ ਨਿੱਜ ਪ੍ਰਸਤੀ ਦੀ ਆ। ਉਹਨਾਂ ਨੂੰ ਲੱਗਦਾ ਅੱਜ ਮਾਨ ਸਾਹਿਬ ਚੋਣਾਂ ਦੇ ਫੀਲਡ 'ਚ ਉਸ ਤਰ੍ਹਾਂ ਸਕਸੈਸਫੁਲ ਨਹੀਂ ਜਿਵੇਂ ਰਵਾਇਤੀ ਪਾਰਟੀਆਂ ਹੋਰ ਆ। ਸੋ ਇਹ ਗੱਲ ਜਿਹੜੀਆਂ ਨਾ ਵਕਤੀ ਬੰਦਿਆਂ ਦੀ ਨਹੀਂ ਸਮਝ ਆਉਂਦੀਆਂ ਹੁੰਦੀਆਂ, ਇਸ ਕਰਕੇ ਜਿਹੜੇ ਕਮਜ਼ੋਰ ਬੰਦੇ ਆ ਉਹਨਾਂ ਨੂੰ ਮਾਨ ਸਾਹਿਬ ਨਾਲ ਬੈਠਣਾ ਵੀ ਨਹੀਂ ਚਾਹੀਦਾ। ਜਿਹੜੇ ਬੰਦੇ ਅਸਲ ਗੱਲ ਨੂੰ ਸਮਝਦੇ ਆ, ਇਸ ਧਰਤੀ ਦਾ ਦਰਦ ਰੱਖਦੇ ਆ, ਆਪ ਦੇ ਅੰਦਰ ਕੌਮ ਦਾ ਦਰਦ ਰੱਖਦੇ ਆ, ਉਹੀ ਬੈਠੋ। ਦੂਜਿਆਂ ਨੂੰ ਐਂ ਲੱਗਦਾ ਵੀ ਮੇਰੀ ਆਈਸੋਲੇਸ਼ਨ ਹੋ ਜੂ, ਮੈਨੂੰ ਫਿਰ ਵੋਟਾਂ ਵਾਲੇ ਪਾਸੇ ਕੋਈ ਫਾਇਦਾ ਨਹੀਂ ਹੋਣਾ। ਇੱਜ਼ਤ ਸਾਰੇ ਕਰਦੇ ਆ, ਪਰ ਗੱਲ ਇਹ ਆ ਇਕੱਲੀ ਇੱਜ਼ਤ ਦੀ ਗੱਲ ਥੋੜ੍ਹੀ ਹੁੰਦੀ ਆ। ਤੁਸੀਂ ਅਸਲ ਰਾਹ ਤੇ ਆਓ, ਲਕੀਰ ਖਿੱਚ ਕੇ ਲੜਾਈ ਲੜੋ। ਜਦੋਂ ਤੱਕ ਲਕੀਰ ਖਿੱਚ ਕੇ ਲੜਾਈ ਨਹੀਂ ਲੜੋਗੇ, ਉਦੋਂ ਤੱਕ ਤੁਸੀਂ ਜਿਹੜੇ ਮਰਜ਼ੀ ਖੇਮੇ ਚੋਂ ਤੁਸੀਂ ਪੰਜਾਬ ਦੀ ਲੜਾਈ ਨਹੀਂ ਲੜ ਰਹੇ। ਫਿਰ ਸੋ ਹੁਣ ਆਉਣ ਵਾਲੇ ਸਮੇਂ 'ਚ ਬੜੇ ਨਿਤਾਰੇ ਹੋਣੇ ਆ, ਜਿਹੜੇ ਰੋਲ ਆ, ਜਿਹੜੇ ਅੱਜ ਤੱਕ ਸਾਨੂੰ ਇਹ ਕਹਿੰਦੇ ਰਹੇ ਆ ਵੀ ਅਸੀਂ ਪੰਜਾਬ ਦੀ ਲੜਾਈ ਲੜ ਰਹੇ ਹਾਂ, ਤੇ ਜਦੋਂ ਤੋਂ ਇਹ ਸਾਰਿਆਂ ਨੇ ਪੰਜਾਬ ਦੀ ਲੜਾਈ ਲੜੀ ਆ, ਪੰਜਾਬ 'ਚ ਲਗਾਤਾਰ ਨਿਘਾਰ ਆ ਰਿਹਾ, ਉਹਨਾਂ ਦੇ ਰੋਲ ਵੀ ਨਿੱਤਰ ਆਉਣਗੇ, ਬੜਾ ਕੁਝ ਨਿਤਾਰੇ ਹੋਣੇ ਆ। ਥੋੜ੍ਹਾ ਜਿਹਾ ਸਬਰ ਰੱਖੋ ਤੇ ਗੱਲਾਂ ਕਿੱਧਰ ਨੂੰ ਕੀ ਵਾਪਰਨੀਆਂ। ਮਾਨ ਸਾਹਿਬ ਹੈਗੇ ਆ ਸਾਡੇ ਕੋਲੇ ਲੀਡਰ ਆ ਸਾਡੇ ਤੇ ਅਸੀਂ ਸਿੱਧਾ ਪੂਰੇ ਸਿੱਧੇ ਨੰਗੇ ਚਿੱਟੇ ਰੂਪ 'ਚ ਨਾਲ ਆ। ਤੁਸੀਂ ਇੱਕ ਖੇਤੀ ਪਾਰਟੀ ਤੁਹਾਨੂੰ ਮਿਲ ਗਈ। ਇੱਥੇ ਦੇਖੋ ਐਲਾਨ ਇਹੀ ਆ ਵੀ ਅੱਜ ਤੱਕ ਇੱਕੋ ਹੀ ਖੇਤਰੀ ਪਾਰਟੀ ਖੜੀ ਆ ਜਿਹੜੇ ਸਿਧਾਂਤਾਂ ਤੇ ਖੜੀ ਆ, ਇੱਕੋ ਹੀ ਖੇਤਰੀ ਪਾਰਟੀ ਪੰਥਕ ਉਸ ਜਜ਼ਬੇ ਦੀ ਵੀ ਗੱਲ ਕਰਦੀ ਹੈ, ਫਿਰ ਅਸੀਂ ਕਿਉਂ ਨਾ ਨਾਲ ਹੋਵਾਂਗੇ। ਜਿਹੜੀ ਅਕਾਲੀ ਦਲ ਅੰਮ੍ਰਿਤਸਰ ਆ, ਉਹ ਇਸ ਗੱਲ ਤੇ ਖੜੀ ਆ ਵੀ ਪੰਜਾਬ ਕੋਲੋਂ ਆਪਣੀ ਸਿਆਸਤ ਹੋਵੇ, ਪੰਜਾਬ ਕੋਲੋਂ ਆਪ ਦਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਜਿਹੜਾ ਹੋਵੇ, ਉਹ ਉਹਦੀ ਗੱਲ ਕਰ ਰਹੀ ਆ। ਸੋ ਜੇ ਆਪਾਂ ਦੇਖੀਏ ਪਰ ਕਿਵੇਂ ਸਾਰਿਆਂ ਨੇ ਰਲ ਕੇ ਆਈਸੋਲੇਟ ਕਰਤਾ, ਕਿਵੇਂ ਵੋਟਾਂ 'ਚ ਜਦੋਂ ਤੁਸੀਂ ਗੱਲ ਜਿਹੜੀ ਕਹੀ ਵੀ ਮਾਨ ਸਾਹਿਬ ਕੋਲੋਂ ਜਿਹੜੇ ਬੰਦੇ ਬੈਠਣ ਤੋਂ ਡਰਦੇ ਆ, ਉਹ ਉਹਨਾਂ ਦੀ ਕਮਜ਼ੋਰੀ ਆ, ਉਹ ਕਮਜ਼ੋਰ ਬੰਦੇ ਆ, ਕਿਉਂਕਿ ਗੱਲ ਨਿੱਜ ਪ੍ਰਸਤੀ ਦੀ ਆ। ਉਹਨਾਂ ਨੂੰ ਲੱਗਦਾ ਅੱਜ ਮਾਨ ਸਾਹਿਬ ਚੋਣਾਂ ਦੇ ਫੀਲਡ 'ਚ ਉਸ ਤਰ੍ਹਾਂ ਸਕਸੈਸਫੁਲ ਨਹੀਂ ਜਿਵੇਂ ਰਵਾਇਤੀ ਪਾਰਟੀਆਂ ਹੋਰ ਆ। ਸੋ ਇਹ ਗੱਲ ਜਿਹੜੀਆਂ ਨਾ ਵਕਤੀ ਬੰਦਿਆਂ ਦੀ ਨਹੀਂ ਸਮਝ ਆਉਂਦੀਆਂ ਹੁੰਦੀਆਂ, ਇਸ ਕਰਕੇ ਜਿਹੜੇ ਕਮਜ਼ੋਰ ਬੰਦੇ ਆ ਉਹਨਾਂ ਨੂੰ ਮਾਨ ਸਾਹਿਬ ਨਾਲ ਬੈਠਣਾ ਵੀ ਨਹੀਂ ਚਾਹੀਦਾ। ਜਿਹੜੇ ਬੰਦੇ ਅਸਲ ਗੱਲ ਨੂੰ ਸਮਝਦੇ ਆ, ਇਸ ਧਰਤੀ ਦਾ ਦਰਦ ਰੱਖਦੇ ਆ, ਆਪ ਦੇ ਅੰਦਰ ਕੌਮ ਦਾ ਦਰਦ ਰੱਖਦੇ ਆ, ਉਹੀ ਬੈਠੋ। ਦੂਜਿਆਂ ਨੂੰ ਐਂ ਲੱਗਦਾ ਵੀ ਮੇਰੀ ਆਈਸੋਲੇਸ਼ਨ ਹੋ ਜੂ, ਮੈਨੂੰ ਫਿਰ ਵੋਟਾਂ ਵਾਲੇ ਪਾਸੇ ਕੋਈ ਫਾਇਦਾ ਨਹੀਂ ਹੋਣਾ। ਇੱਜ਼ਤ ਸਾਰੇ ਕਰਦੇ ਆ, ਪਰ ਗੱਲ ਇਹ ਆ, ਇਕੱਲੀ ਇੱਜ਼ਤ ਦੀ ਗੱਲ ਥੋੜ੍ਹੀ ਹੁੰਦੀ ਆ। ਤੁਸੀਂ ਅਸਲ ਰਾਹ ਤੇ ਆਓ, ਲਕੀਰ ਖਿੱਚ ਕੇ ਲੜਾਈ ਲੜੋ। ਜਦੋਂ ਤੱਕ ਲਕੀਰ ਖਿੱਚ ਕੇ ਲੜਾਈ ਨਹੀਂ ਲੜੋਗੇ, ਉਦੋਂ ਤੱਕ ਤੁਸੀਂ ਜਿਹੜੇ ਮਰਜ਼ੀ ਖੇਮੇ ਚੋਂ ਤੁਸੀਂ ਪੰਜਾਬ ਦੀ ਲੜਾਈ ਨਹੀਂ ਲੜ ਰਹੇ। ਫਿਰ ਸੋ ਹੁਣ ਆਉਣ ਵਾਲੇ ਸਮੇਂ 'ਚ ਬੜੇ ਨਿਤਾਰੇ ਹੋਣੇ ਆ, ਜਿਹੜੇ ਰੋਲ ਆ, ਜਿਹੜੇ ਅੱਜ ਤੱਕ ਸਾਨੂੰ ਇਹ ਕਹਿੰਦੇ ਰਹੇ ਆ ਵੀ ਅਸੀਂ ਪੰਜਾਬ ਦੀ ਲੜਾਈ ਲੜ ਰਹੇ ਹਾਂ, ਤੇ ਜਦੋਂ ਤੋਂ ਇਹ ਸਾਰਿਆਂ ਨੇ ਪੰਜਾਬ ਦੀ ਲੜਾਈ ਲੜੀ ਆ, ਪੰਜਾਬ 'ਚ ਲਗਾਤਾਰ ਨਿਘਾਰ ਆ ਰਿਹਾ, ਉਹਨਾਂ ਦੇ ਰੋਲ ਵੀ ਨਿੱਤਰ ਆਉਣਗੇ, ਬੜਾ ਕੁਝ ਨਿਤਾਰੇ ਹੋਣੇ ਆ। ਥੋੜ੍ਹਾ ਜਿਹਾ ਸਬਰ ਰੱਖੋ ਤੇ ਗੱਲਾਂ ਕਿੱਧਰ ਨੂੰ ਕੀ ਵਾਪਰਨੀਆਂ। ਮਾਨ ਸਾਹਿਬ ਹੈਗੇ ਆ, ਸਾਡੇ ਕੋਲੇ ਲੀਡਰ ਆ ਸਾਡੇ ਤੇ ਅਸੀਂ ਸਿੱਧਾ ਪੂਰੇ ਸਿੱਧੇ ਨੰਗੇ ਚਿੱਟੇ ਰੂਪ 'ਚ ਨਾਲ ਆ। ਤੁਸੀਂ ਇੱਕ ਖੇਤਰੀ ਪਾਰਟੀ ਤੁਹਾਨੂੰ ਮਿਲ ਗਈ। ਇੱਥੇ ਦੇਖੋ, ਐਲਾਨ ਇਹੀ ਆ ਵੀ ਅੱਜ ਤੱਕ ਇੱਕੋ ਹੀ ਖੇਤਰੀ ਪਾਰਟੀ ਖੜੀ ਆ ਜਿਹੜੇ ਸਿਧਾਂਤਾਂ ਤੇ ਖੜੀ ਆ, ਇੱਕੋ ਹੀ ਖੇਤਰੀ ਪਾਰਟੀ ਪੰਥਕ ਉਸ ਜਜ਼ਬੇ ਦੀ ਵੀ ਗੱਲ ਕਰਦੀ ਹੈ, ਫਿਰ ਅਸੀਂ ਕਿਉਂ ਨਾ ਨਾਲ ਹੋਵਾਂਗੇ।